ਸੋਹਣੇ ਪੁੱਤ, ਪਾਪਾ ਨੂੰ ਖਾ ਦੋ, ਪਾਪਾ ਬੁਲਾਈ ਜਾਂਦੇ। ਦੇਖ ਬਾਹਰ ਕਿੰਨਾ ਸੋਹਣਾ ਮੌਸਮ ਹਾਏ ਕਿੰਨਾ
ਬਈ ਅੱਜ ਮੌਸਮ ਨੇ ਬੰਨਿਆ ਪਿਆ ਨਜ਼ਾਰਾ। ਰਬਾਬ ਵੀ ਸਾਡਾ ਪੂਰਾ ਖੁਸ਼ ਆ, ਡਾਂਸ ਡੂੰਸ ਕਰਕੇ ਹਟਿਆ ਪੁੱਤ ਮੇਰਾ ਬੂਫਰਾਂ ਦੇ ਉੱਤੇ।
ਬੂਫਰਾਂ ਦੇ ਉੱਤੇ।
ਤੇ ਬਾਹਰ ਦੇਖੋ ਮੀਂਹ,
ਮੌਸਮ ਦਿਖਾਓ ਉੱਪਰ।
ਮੀਂਹ ਨਾਲ ਬਹੁਤ ਬੁਰਾ ਹਾਲ ਆ, ਪਰ ਸਾਨੂੰ ਤਾਂ ਮਜ਼ਾ ਆ ਰਿਹਾ। ਅਸੀਂ ਤਾਂ ਦੁਕਾਨ ਦੇ ਵਿੱਚ ਆਰਾਮ ਨਾਲ ਬੈਠੇ ਆ। ਆ ਲਓ ਜੀ,
ਮੀਂਹ ਪਈ ਜਾਂਦਾ। ਇੱਕ ਆ ਨਾ ਲਵਾਈ ਦਾ ਬਹੁਤ ਫਾਇਦਾ ਹੋ ਗਿਆ ਆਪਾਂ ਨੂੰ, ਕੈਬਿਨ ਹਨਾ,
ਮੀਂਹ ਪਈ ਜਾਂਦਾ, ਫਾਇਦਾ ਹੋ ਗਿਆ ਹੁਣ ਮੀਂਹ ਦੇ ਵਿੱਚ, ਕਿਆ ਬੰਦਾ ਫਾਇਦਾ ਹੋ ਗਿਆ।
ਕੈਬਿਨ ਦਾ ਬੜਾ ਫਾਇਦਾ ਹੋ ਗਿਆ।
ਆਹ ਕਮਲ ਦੀ ਡਿਸਪਲੇ ਕੀਤੀਆਂ ਜੁੱਤੀਆਂ,
ਇਹ ਆਈਡੀਆ ਸੀ ਹਰਦੀਪ ਦਾ।
ਇਹ ਆਈਡੀਆ ਸੀ ਹਰਦੀਪ ਦਾ। ਇਹ ਮੌਸਮ ਤਾਂ ਵਾਕਈ ਬਹੁਤ ਸੋਹਣਾ ਹੋਇਆ ਪਹਿਲੇ।
ਸਾਡੇ ਤਾਂ ਇੱਧਰ ਰੁਕ ਜਾਂਦਾ। ਅਸੀਂ ਗਏ ਹੋਏ ਸੀ ਦੋ ਦਰ ਤੇ ਅਸੀਂ ਮੀਂਹ ਚ ਆਏ ਆ। ਸਾਡਾ ਚੁੰਦੂ ਨਾਲ ਹੀ ਸੀਗਾ
ਚੰਦੂ ਸਾਡਾ ਪੂਰਾ ਲਵੇਟਾ ਹੋਇਆ ਸੀ, ਰਬਾਬ ਨੂੰ ਅਸੀਂ ਚੰਗੀ ਤਰ੍ਹਾਂ ਲੁਕੋ ਕੇ ਲੈ ਕੇ ਜਾਂਦਾ, ਆਰਾਮ ਨਾਲ ਬੈਠੀ ਰਹੀ।
ਦੋ ਭੂਰੀਆਂ ਚ, ਤੇ ਇਹਦੇ ਕੱਪੜੇ ਵੀ ਬਹੁਤ ਪਾਏ ਹੋਏ ਆ ਨਾ। ਬਾਕੀ
ਹੈਂ ਸੋਹਣੇ ਪੁੱਤ,
ਸੋਹਣੇ ਪੁੱਤ, ਪਾਪਾ ਬੁਲਾਈ ਜਾਂਦੇ ਆ।
ਬਾਬ ਰਬਾਬ ਓਏ, ਆ ਮੇਰੀ ਖੰਡ ਕੀ ਕਰਦਾ ਮੈਂ ਪੁੱਤ? ਡਾਂਸ ਕਰਕੇ ਹਟਿਆ? ਅ ਯਾ ਯੈਸ ਬਾ ਡਾਂਸ ਕਰਕੇ ਦੇ ਨਾ ਪੁੱਤ, ਡਾਂਸ ਕਰਕੇ ਦਿਖਾ ਦੋ।
ਯਾ ਯਾ ਯਾ, ਚਲੋ ਜੇ ਡਾਂਸ ਕਰੋ।
ਓਏ ਓਏ ਓਏ, ਡਾਂਸ ਕਰ ਦੋ।
ਨੋ ਰਬਾਬ ਇੰਨੀ ਇੰਨੀ ਜ਼ਿਆਦਾ ਇਹ ਲਾਈਟ ਵੇਟ ਟੋਪੀ ਹੈ ਨਾ, ਫਿਰ ਵੀ ਨਹੀਂ ਲੈਂਦੀ।
ਟੋਪੀ ਲਾਉਣੀ, ਡਾਂਸ ਨਹੀਂ ਕਰਨਾ, ਟੋਪੀ ਲਾਉਣੀ ਅਸੀਂ। ਹੋਰ ਕਮਲ ਦੀ ਦੁਕਾਨ ਦੇ ਵਿੱਚ ਤਾਂ ਵੀ ਨਿੱਘ ਹੀ ਬਹੁਤ, ਅਸੀਂ ਤਾਂ ਮਜ਼ੇ ਨਾਲ ਬੈਠੇ ਅੰਦਰ, ਨਿੱਘ ਹੋਇਆ ਪਿਆ ਪੂਰਾ। ਨਾ ਪੁੱਤ,
ਆ ਚੁੰਦੀ ਪੁੱਤ ਬੈਠਾ ਵਾ, ਉਹ ਚੁੰਦ ਦੇ ਪਾਪਾ ਚਾਹ ਪੀ ਜਾਂਦੇ ਆ ਗਰਮ ਗਰਮ।
ਆਪਣੀ ਫੇਵਰੇਟ ਚੀਜ਼ ਆਪਣੇ ਹੱਥ 'ਚ ਆ, ਚਾਹ। ਇਹਦੇ ਵਿੱਚ ਵੀ ਕਮਲ ਕਹਿੰਦੀ ਪਈ ਆ ਜੇ ਹਨਾ, ਪੀਵਾਂਗੇ ਥਰਮੋਸ ਨਾਲ ਬਿਸਕੁਟ।
ਹਾਂ, ਹੌਸਲਾ ਬਹੁਤ ਆ।
ਸਾਡੀਆਂ ਤਾਂ ਪਾਰਟੀਆਂ ਹੋ ਰਹੀਆਂ ਦੁਕਾਨ ਦੇ ਅੰਦਰ, ਨਾਲ ਰੇਨ ਪਾਰਟੀ ਹੋ ਰਹੀ ਆ।
ਪਾਰਟੀਆਂ ਇਹ ਕਿਹੜੀ ਪਾਰਟੀ ਹੋ ਰਹੀ ਹੈ? ਰੇਨੀ ਪਾਰਟੀ।
ਤੇ ਨਾਲ ਰਬਾਬ ਸਾਡਾ ਫਰੂਟਸ ਖਾਂਦਾ।
ਹੂੰ, ਸਹੀ ਗੱਲ ਆ।
ਰਬਾਬ ਫਰੂਟਸ ਖਾਂਦਾ ਪੁੱਤ, ਇਹ ਸੋਹਣਾ ਪੁੱਤ ਫਰੂਟਸ ਖਾਂਦਾ, ਇਹ ਫਰੂਟਸ ਖਾਂਦਾ।
ਰਬਾਬ ਦੇ ਫੇਵਰੇਟ ਫਰੂਟਸ।
ਇਹ ਬਿਸਕੁਟ ਖਾਈ ਜਾਂਦੇ, ਚਾਹ ਪੀ ਜਾਂਦੇ। ਰਬਾਬ ਨੇ ਚਾਹ ਪੀ ਲਈ ਆਪਦੀ, ਨਜ਼ਾਰੇ ਆ ਕਿ ਨਹੀਂ ਰਬਾਬ? ਮੌਸਮ ਬਹੁਤ ਸੋਹਣਾ ਵੀ, ਸੱਚੀ ਬਹੁਤ ਮਜ਼ਾ ਆ ਰਿਹਾ। ਬੜੇ ਟਾਈਮ ਬਾਅਦ ਮੀਂਹ ਦੇਖਿਆ ਤੇ ਇਹ ਮਾਹੌਲ ਜਿਹਾ ਦੇਖਿਆ, ਬਹੁਤ ਸੋਹਣਾ।
ਬਹੁਤ ਵਧੀਆ।
ਤੁਸੀਂ ਵੀ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੱਥੇ ਕਿੱਥੇ ਨਹੀਂ ਪੈ ਰਿਹਾ।
ਹੂੰ, ਬਿਜਲੀ ਲਸ਼ਕੀ ਜਾਂਦੀ ਆ ਨਾ।
ਤੋਂ
ਜ਼ਿਲ੍ਹਾ ਸਾਡਾ ਮੋਗਾ, ਉਂਝ ਅਸੀਂ ਬੁੱਟਰ ਤੋਂ ਆ।
ਸਾਰਿਆਂ ਨੂੰ ਦੱਸੋ ਫਿਰ ਕਿਵੇਂ ਆ ਮੀਂਹ, ਕਿੱਥੇ ਕਿੱਥੇ ਪੈਂਦਾ ਪਿਆ। ਸਾਡੇ ਤਾਂ ਫੁੱਲ ਨਜ਼ਾਰੇ, ਇੱਥੇ ਵੀ ਨਜ਼ਾਰੇ 'ਚ ਬੈਠੇ ਆ।
ਹੂੰ,
ਤੇਜ਼ ਆ ਮੀਂਹ।
ਚਲੋ ਫਿਰ ਠੀਕ ਆ।
ਮੀਂਹ ਨਾਲ ਬੁਰੇ ਹਾਲ ਆ ਬਈ ਓਏ, ਦੇਖ ਲਓ ਸਾਡੀਆਂ ਤਾਂ ਦੁਕਾਨਾਂ ਦਾ ਵੀ ਬੁਰਾ ਹਾਲ ਹੋ ਗਿਆ, ਪਾਣੀ ਨਾਲ ਭਰ ਗਿਆ ਸਾਰਾ। ਉਹ ਦੇਖੋ ਸੜਕ ਸਾਰੀ ਭਰ ਗਈ ਸਾਡੀ, ਇਹ ਸਾਰੀ ਸੜਕ ਭਰੀ ਆ ਪਾਣੀ ਨਾਲ। ਬੱਲੇ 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 ਬਈ, ਨਜ਼ਾਰਾ ਲਿਆਦਾ ਤਾਂ। ਮੀਂਹ ਬਹੁਤ ਜ਼ਿਆਦੇ ਆ, ਬਹੁਤ ਤੇਜ਼ ਆ ਮੀਂਹ ਅੱਜ ਤਾਂ। ਆਹ ਦੇਖੋ ਨਾਲੀਆਂ ਭਰ ਭਰ ਡੁੱਲੀ ਜਾਂਦੀਆਂ ਬਾਹਰ ਨੂੰ।
ਬੁਰੇ ਹਾਲ ਹੋਏ ਪਏ ਆ।
ਆ ਗਿਆ ਪੁੱਤ, ਆ ਗਿਆ। ਨਹੀਂ, ਮੇਰੀ ਜਾਨ ਨੂੰ ਫਿਕਰ ਹੋ ਗਈ ਸੀ,
ਹੋਰ
ਮੇਰੀ ਸੋਹਣੀ ਜਾਨ ਨੂੰ ਫਿਕਰ ਹੋ ਗਈ ਸੀ ਪਾਪਾ ਦੀ। ਹੈਂ ਪੁੱਤ, ਪਾਪਾ ਦੀ ਫਿਕਰ ਹੋ ਗਈ ਸੀ? ਪਾਪਾ ਕਿੱਥੇ ਚੱਲੇ ਸੀ?
ਮੀਂਹ ਚ ਭਿੱਜਣ।
ਪਾਪਾ ਮੀਂਹ ਤੇ ਚਲੇ ਜਾਣ ਬਾਬਾ ਓਏ? ਜਾ। ਹਾਏ ਉਹ ਕਿੱਡਾ ਭੈੜਾ, ਹੁਣੀ ਤੂੰ ਸੱਦੀ ਜਾਂਦਾ ਸੀ, ਹੁਣੀ ਤਾਂ ਕਹਿੰਦੀ ਪਾਪਾ ਅੰਦਰ ਆ ਜਾਓ।
ਆਏ ਆਏ ਰਬਾਬ ਨਾ।
ਓਏ ਸੋਹਣੇ ਪੁੱਤ, ਮੇਰੀ ਲਾਡੋ,
ਚਲ ਇਹਨੂੰ ਮੀਂਹ ਦਿਖਾਈਏ।
ਸੋਹਣੇ ਪੁੱਤ ਜੀ, ਉਹ ਮੇਰੀ ਜਾਨ ਜੀ। ਬਈ ਸੜਕ ਬਹੁਤ ਭਰ ਗਈ।
ਸੜਕ ਭਰ ਜਾਂਦੀ ਹੈ।
ਓ ਰਬਾਬ, ਓ ਸੋਹਣੇ ਪੁੱਤ, ਓ ਮੇਰੀ ਲਾਡੋ, ਉਹ ਗੱਲ ਹੀ ਨਹੀਂ ਸੁਣਦਾ ਬਈ।
ਰਬਾਬ ਪਾਪਾ ਬੁਲਾਈ ਜਾਂਦੇ, ਦੇਖੋ। ਦੇਖਦੀ ਆ ਨਾ ਉਹ, ਦੇਖੋ।
ਮੀਂਹ ਵੱਲ ਦੇਖਦੀ ਆ, ਬੁਰੇ ਹਾਲ ਆ ਮੀਂਹ ਨਾਲ। ਲੈ ਲੈ ਪਾਣੀ ਦੇਖੋ, ਭਰ ਗਈ ਸੜਕ ਕਿੰਨੀ, ਸੜਕ ਬਹੁਤ ਭਰ ਗਈ ਬਈ ਓਏ।
ਪਾਣੀ ਦੇ ਬਹੁਤ ਔਖਾ ਹਨਾ।
ਲੈ ਪਾਣੀ ਬਹੁਤ ਖੜ ਗਿਆ। ਹਾਂਜੀ ਕਮਲਜੀਤ ਕੌਰ ਜੀ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਮੀਂਹ ਬਾਰੇ?
ਅਸੀਂ ਕਹਿਣਾ ਚਾਹਾਂਗੇ ਕਿ ਸਾਨੂੰ ਫਿਕਰ ਨਹੀਂ ਹੈਗੀ ਅਸੀਂ ਘਰੇ ਕਿਵੇਂ ਜਾਣਾ ਹੈ, ਕਿਉਂਕਿ ਅਸੀਂ ਉਦੋਂ ਚਲੇ ਜਾਵਾਂਗੇ ਜਦੋਂ ਪਾਣੀ ਚਲਾ ਜਾਊਗਾ।
ਓਕੇ, ਜਦੋਂ ਪਾਣੀ ਸਾਰਾ ਨਿਕਲ ਗਿਆ, ਸਹੀ ਗੱਲ ਆ, ਕਿਉਂਕਿ ਆਪਾਂ ਨੂੰ ਕੋਈ ਕਾਹਲੀ ਨਹੀਂ ਗੀ, ਟਾਈਮ ਵੀ ਬਹੁਤ ਹੋਇਆ ਨਹੀਂਗਾ ਇੰਨਾ।
ਹਾਂ,
ਕਿੰਨੇ ਵਜੇ? ਤਿੰਨ ਹੀ ਵਜੇ ਆ, ਤਿੰਨ ਹੀ ਵਜੇ।
ਤਿੰਨ ਹੀ ਵਜੇ ਆ।
ਵੈਸੇ ਵੀ ਆਪਾਂ ਪੰਜ ਛੇ ਵਜੇ ਤੱਕ ਕਮਲ ਨੇ ਰਹਿਣਾ ਹੁੰਦਾ, ਬਾਅਦ ਚ ਡਿਊਟੀ ਲਾਉਣੀ ਹੁੰਦੀ ਆ, ਵਾਧੂ ਟਾਈਮ ਪਿਆ ਕੋਈ ਨਹੀਂ।
ਅੱਜ ਘਰੇ ਸਬਜ਼ੀ ਬਣੀ ਪਈ ਆ ਤੇ ਆਟਾ ਗੁੰਨਿਆ ਪਿਆ, ਸਿਰਫ ਆਪਾਂ ਰੋਟੀ ਬਣਾਉਣੀ ਆ ਜਾ ਕੇ।
ਲੈ ਸਾਰੇ ਕੰਮ ਤਾਂ ਹੋਏ ਪਏ, ਫਿਰ ਪਿੱਛੇ ਰਹਿ ਗਈ ਗਿਆ।
ਸ਼ੁਕਰ ਆ ਮੈਂ ਚਾਹ ਬਣਾ ਲਈ ਪਹਿਲਾਂ ਪਹਿਲਾਂ।
ਸਹੀ ਗੱਲ ਆ ਵੇ, ਜਦੋਂ ਹੀ ਕਮਲ ਚਾਹ ਬਣਾ ਕੇ ਲਈ ਉਹਦੀ ਮੀਂਹ ਸ਼ੁਰੂ ਹੋ ਗਿਆ ਉਸੇ ਟਾਈਮ।
ਮੇਰੇ ਮੈਂ ਮੀਂਹ ਚ ਆਈ ਆਂ, ਅੱਧੇ ਮੀਂਹ ਚ ਆਈ ਆਂ, ਕਣੀਆਂ ਦੀਆਂ ਚ ਆਈ ਆਂ ਮੈਂ, ਹਨਾ?
ਤੇ ਹੋਰ ਵਧੀਆ ਰਹਿ ਗਏ, ਸੌਖਾ ਹੋ ਗਿਆ ਟਾਈਮ ਨਾਲ ਹੀ।
ਸਹੀ ਗੱਲ ਆ।
ਮੰਮਾ ਦੇ ਲੱਗਦਾ ਅੱਜ ਜਾਣਾ ਕਿਵੇਂ ਤੂੰ ਇੰਨੇ ਮੀਂਹ 'ਚ ਹੈ, ਕਰੇਂਗਾ ਕੀ?
ਓ
ਨਾ ਮੇਰੀ ਗੱਗੋ ਜੀ ਨਾ ਹੋਵੇ ਤਾਂ ਪਾਪਾ ਨਾਲ ਲਾਈਆਂ ਕਰਦੀ ਆ।
ਚਲੋ ਲੈ ਚੱਕੋ ਫਿਰ ਆਪਦੀ ਕੁੜੀ ਨੂੰ ਥੋੜਾ ਜਿਹਾ।
ਹੈ ਪੁੱਤ, ਚਲੋ ਆਜੋ ਪਾਪਾ ਫਿਲਮ ਦੇਖੀਏ। ਚਲੋ ਵੀ ਅਸੀਂ ਸਾਰੇ ਦੇਖਦੇ ਹਾਂ ਫਿਲਮ, ਇੰਜੋਏ ਕਰਦੇ ਹਾਂ ਉਹਦਾ, ਦੁਕਾਨ 'ਚ ਬੈਠੇ ਮਜ਼ੇ ਨਾਲ। ਵਲੌਗ ਨਾਲ ਜੁੜੇ ਰਹੋ ਯਾਰ, ਨਾ ਵਲੌਗ ਤੋਂ ਨਹੀਂ ਪਾਸੇ ਹਟਣਾ।
ਹਾਂਜੀ, ਦੇਖਦੇ ਰਹੋ। ਉਹ ਖੋਲ ਤਾ ਆਪਣੇ ਬਾਹਰ।
ਰਬਾਬ ਬਾਹਰ ਖੁੱਲੀ ਜਾਂਦਾ। ਚਲੋ ਵੀ ਬਾਹਰ ਚੱਲੀਏ। ਓਏ ਹੋਏ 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 ਹੋਏ।
ਮੀਂਹ ਪਈ ਪਈ ਜਾਂਦਾ ਫਿਰ ਕਿਤੇ ਕਿਤੇ ਹਟ ਜਾ।
ਹੂੰ, ਲਓ
ਗਿੱਲੇ ਨਾ ਹੋ ਜਾਓ।
ਮੀਂਹ ਤਾਂ ਕਾਫੀ ਜ਼ਿਆਦਾ ਪੈ ਗਿਆ। ਆਪਣੀ ਨਾਲ ਦੀ ਦੁਕਾਨ ਦਾ ਅੱਧਾ ਸ਼ਟਰ ਲਾਇਆ ਹੋਇਆ ਆਪਣਾ। ਦੇਖੀ ਨਾਲ ਦੀ ਦੁਕਾਨ ਦਾ ਵੀ ਹਾਲ ਚਾਲ ਦੇਖ ਲਈਏ। ਮੀਂਹ ਨਾਲ ਬੁਰੇ ਹਾਲ ਆ। ਉਹ ਤਿੱਕਰ ਆ ਗਿਆ ਫਰਿੱਜ ਤਿੱਕਰ। ਹੁਣ ਤਾਂ ਬੰਦ ਹੀ ਕਰ ਦਈਏ। ਹਾਂਜੀ, ਗੱਡੀਆਂ ਜਾਂਦੀਆਂ ਪਈਆਂ, ਮੀਂਹ ਨਾਲ ਬੁਰੇ ਹਾਲ ਆ ਬਈ। ਬਹੁਤ ਵਧੀਆ ਕਰ ਲਿਆ ਇੱਧਰ ਮੋੜ ਲਈ ਤੂੰ। ਉਹ ਗਾਂਹ ਤਿੱਕਰ ਪੂਰਾ ਭਰ ਗਈ ਥਾਂ ਸਾਰੀ। ਬੱਲੇ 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 ਬੱਲੇ, ਮੀਂਹ ਨਾਲ ਬਹੁਤ ਬੁਰੇ ਹਾਲ ਹੋ ਗਏ ਆ। ਨਾਲੀਆਂ ਦੇਖੋ ਕਿਵੇਂ ਡੁੱਲਦੀਆਂ ਭਰ ਭਰ ਕੇ।
ਅਰਬਾਬ ਤੇ ਰਬਾਬ ਦੇ ਮੰਮਾ।
ਪਾਪਾ ਆਜੋ, ਪਾਪਾ ਆਜੋ, ਠੰਡ ਬਹੁਤ ਆ।
ਹਾਏ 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 ਹਾਏ,
ਆਇਆ ਕਰਕੇ ਨਾ ਠੰਡ ਜੀ ਹੈ ਨਹੀਂ ਕਿ ਨਹੀਂ ਤਾਂ ਠੰਡ।
ਅੰਦਰ ਬਹੁਤ ਵਧੀਆ, ਬਾਹਰ ਤਾਂ ਬਾਹਲੀ ਠੰਡ ਆ ਯਾਰ।
ਅੱਗੇ ਉਹ ਆਏ ਨਹੀਂ ਸੀਗੇ ਆਪਣੇ ਕਸਟਮਰ, ਉਹ ਕਹਿੰਦੇ ਸਾਨੂੰ ਬਾਹਰ ਅੰਦਰ ਤਾਂ ਨਿੱਘ ਆ, ਬਾਹਰ ਕਿੰਨੀ ਠੰਡ ਲੱਗਦੀ ਆ।
ਹੂੰ ਹੂੰ ਵਧੀਆ ਸਗੋਂ। ਲੈ ਮੇਰਾ ਸੋਹਣਾ ਪੁੱਤ ਆਪੇ ਚੀਜ਼ਾਂ ਖਾਂਦਾ।
ਇੱਕ ਇੱਕ ਗੱਲ ਮਾੜੀ ਆ, ਲਾਈਟ ਕੱਟ ਲੈਂਦੇ ਆ ਇਹ ਛੇਤੀ।
ਲਾਈਟ ਚਲੀ ਜਾਂਦੀ ਹੈ, ਲਾਈਟ ਦਾ ਨੁਕਸਾਨ ਹੋ ਜਾਂਦਾ।
ਸੱਚੀ ਇੰਨੀ ਠੰਡ ਹੋਈ ਪਈ ਆ, ਬੁਰੇ ਹਾਲ ਤਾਂ।
ਅੰਦਰ ਬਚ ਗਏ ਆਪਾਂ।
ਅੰਦਰ ਬਚ ਗਏ।
ਬਾਬ ਜੀ, ਚੀਜ਼ੀ ਖਾਣ ਲੱਗੇ ਆ? ਖਾ ਲਓ ਪੁੱਤ, ਖਾ ਲਓ, ਖਾ ਲਓ ਸੋਹਣਾ ਪੁੱਤ ਮੇਰਾ, ਚੀਜ਼ੀ ਖਾ ਲਓ।
ਇਹ ਸ਼ੇਰ ਆ, ਮੰਮਾ ਪਾਪਾ ਦਾ ਸ਼ੇਰ ਆ ਇਹ।
ਲਓ ਜੀ, ਸੋਹਣਾ ਪੁੱਤ ਆਪੇ ਚੀਜ਼ੀ ਖਾਂਦਾ। ਖਾ ਲਓ ਮੇਰੀ ਜਾਨ, ਖਾ ਲਓ। ਖਾਣੀ ਆ ਪੁੱਤ, ਛੱਟਣੀ ਨਹੀਂ। ਸੋਹਣਾ ਪੁੱਤ ਮੇਰਾ, ਚੀਜ਼ੀਆਂ ਖਾਓਗੇ ਨਾ ਫਿਰ? ਹਾਂ, ਚੱਕੋ ਤੇ ਖਾਓ, ਚੱਕ ਲਓ, ਖਾਓ ਖਾਓ। ਸਾਰੇ ਦੇਖੀ ਜਾਂਦੇ ਤੁਹਾਨੂੰ, ਦੇਖੀ ਜਾਂਦੇ ਸਾਰੇ।
ਯਾਦ ਕਰਵਾਇਓ, ਦਸਤਾਨੇ ਪਾਉਣੇ ਆ।
ਚਲੋ ਖਾਓ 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 ਖਾਓ, ਚਲੋ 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 ਚਲੋ।
ਨੋ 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 ਰਬਾਬ, ਨੋ।
ਨਾ ਨਾ ਨਾ, ਚੀਜ਼ੀ ਖਾਓ, ਚੀਜ਼ੀ ਖਾਓ, ਫਿਰ ਪਾਪਾ ਹੋਰ ਲੈ ਕੇ ਆਉਣਗੇ ਚੀਜ਼ੀ।
ਹਰਦੀਪ, ਯਾਦ ਕਰਵਾ ਦਿਓ, ਰਬਾਬ ਦੇ ਨਾ ਕ- ਅ, ਦਸਤਾਨੇ ਚੱਕਣੇ ਆ ਘਰੋਂ।
ਲਓ ਮੇਰੀ ਜਾਨ ਨੇ, ਉਹ ਚੱਕੋ ਮੇਰੀ ਸੋਹਣੀ ਜਾਨ, ਖਾ ਲਓ ਮੇਰਾ। ਇਹ ਤਾਂ ਮੇਰਾ ਲਾਦੋ ਪੁੱਤ, ਬਚ ਪੁੱਤ, ਪਾਪਾ ਨੂੰ ਪੁੱਛਦਾ ਨਾ, ਬਚ ਮੇਰਾ ਸੋਹਣਾ ਪੁੱਤ, ਬਚ, ਖਾ ਲਓ, ਬਚ ਪੁੱਤ।
ਮੈਂ ਕਿਹਾ ਦਸਤਾਨੇ ਪਾਉਣੇ ਆ ਰਬਾਬ ਦੇ ਘਰੇ ਜਾ ਕੇ ਆਪਾਂ, ਯਾਦ ਕਰਵਾ ਦਿਓ, ਠੀਕ ਆ?
ਠੀਕ ਆ ਜੀ, ਜ਼ਰੂਰ ਯਾਦ ਕਰਾਵਾਂਗੇ ਜੀ। ਤੁਸੀਂ ਵੀ ਯਾਦ ਕਰਾ ਦਿਓ ਪੁੱਤ, ਚੰਗਾ? ਦਸਤਾਨੇ ਪਾਉਣੇ ਮੈਂ। ਹਾਂ ਮੇਰਾ ਸੋਹਣਾ ਪੁੱਤ, ਹਾਂ ਪਾਪਾ ਦਾ ਸੋਹਣਾ ਪੁੱਤ ਬਾਬ ਹੈ।
ਓਕੇ। ਹਾਂ।
ਇਹ ਅੱਛਾ ਅੱਛਾ ਅੱਛਾ, ਮਸਤੀ ਚੜ ਚੜ ਗਈ, ਮਸਤੀ ਚੜ ਗਈ, ਮਸਤੀ।
ਏ ਹਾਂ, ਫੁਕਰੀ ਚ ਆ ਗਿਆ।
ਚੀਜ਼ੀਆਂ ਦੇ ਖਾਰੇ। ਲੈ ਮਾਂ ਨੂੰ ਵੀ ਨਾਲ ਮੌਕਾ ਮਿਲ ਗਿਆ ਖਾਣ ਦਾ। ਖਾ ਲਓ, ਖਾ ਲਓ ਪੁੱਤ, ਖਾ ਲਓ, ਚੀਜ਼ੀਆਂ ਖਾ ਲਓ ਸੋਹਣਾ ਪੁੱਤ।
ਹੂੰ।
ਹੂੰ
ਇੱਕ ਬਿਸਕਿਟ ਥੱਲੇ ਲੱਗ ਗਿਆ, ਚੱਕ ਲਿਆ।
ਆਈ ਆ ਫਿਰ।
ਉਹ ਦੰਦੇ ਦੁੰਦੇ ਵੜ ਕੇ ਰੱਖਤਾ।
ਰਬਾਬ ਓਏ, ਉਹ ਸਾਰਾ ਖਾ ਲਿਆ ਸੀ ਪੁੱਤ ਬਿਸਕੁਟ ਕਿ ਨਹੀਂ ਖਾਧਾ ਸੀ? ਨਹੀਂ ਖਾਧਾ ਸੀ ਨਾ।
ਨਹੀਂ ਖਾਧੀ।
ਚਲ ਆ ਖਾ ਲਓ ਫਿਰ, ਕੋਈ ਨਹੀਂ। ਨਹੀਂ, ਨੋ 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 ਨੋ, ਚਲ ਆ ਖਾ ਲਓ, ਚੀਜ਼ੀ ਖਾ ਲਓ, ਫਿਰ ਲਾ ਦਿਓ।
ਨੋ।
ਚੀਜ਼ੀ ਖਾ ਲਓ ਪਹਿਲਾਂ, ਠੀਕ ਹੈ? ਓਕੇ। ਨੋ
ਰਬਾਬ ਕਹਿੰਦਾ okay okay okay, thank you ਕਰੋ, thank you.
ਬਈ ਅਸੀਂ ਤਾਂ ਰਬਾਬ ਨੂੰ ਹੁਣੀ ਟੀਚ ਕਰਨ ਲੱਗ ਗਏ ਹਨਾ, ਟੀਚ ਕਰਨ ਲੱਗ ਗਏ।
ਇੰਗਲਿਸ਼ ਤੇ ਪੰਜਾਬੀ ਦੋਨੋਂ।
ਹਾਂ,
ਪੰਜਾਬੀ ਵੀ ਮੇਨ ਜ਼ਰੂਰੀ ਪੰਜਾਬੀ ਹੁੰਦੀ ਹੈ ਬੱਚੇ ਨੂੰ ਸਿਖਾਉਣੀ। ਤਾਂ ਅਸੀਂ ਦੋਨੇ ਚੀਜ਼ਾਂ ਵਧੀਆ ਟੀਚ ਕਰਦੇ ਹਾਂ ਹੁਣ ਤੇ ਚੰਗੀ ਸਿੱਖਿਆ ਦਿੰਦੇ ਆ।
ਅਸੀਂ ਤਾਂ ਦੋ ਹੂੰ ਸ਼ੁਰੂ ਕਰਤਾ ਸੀ ਹੁਣੀ, ਸਿੱਖੋ ਹੁਣੀ ਤੋਂ ਵਧੀਆ ਸਗੋਂ।
ਹੂੰ। ਵਾਹਿਗੁਰੂ ਜੀ ਵੀ ਕਹਿੰਦਾ ਹੈ ਰਬਾਬ।
ਹੂੰ ਬਾਹਰ ਨਿਕਲੇ ਹਨਾ, ਹੁਣ ਦੁਕਾਨ ਚੋਂ ਬਾਹਰ ਨਿਕਲੇ ਆ ਤੇ ਆਹ ਦੇਖੋ ਹਾਲ, ਦੇਖੋ ਕੀ ਕਰਤਾ ਮੀਂਹ ਨੇ। ਲੈ
ਆਏ ਉਧਰ ਦੇਖ ਕੇ ਆਈਏ, ਆਜੋ ਆਜੋ ਦੇਖ ਕੇ ਆਈਏ।
ਕੀ ਹਾਲ ਕਰਤਾ ਮੀਂਹ ਨੇ ਸਾਰਾ। ਲੈ ਆਹ ਦੁਕਾਨ ਆਪਾਂ ਬੰਦ ਕਰਤੀ ਸੀ ਕਿਉਂਕਿ ਸਾਹਮਣੇ ਸੀ, ਮੀਂਹ ਬਾਹਲਾ ਪੈਂਦਾ ਸੀ ਇੱਧਰ।
ਉਹ ਦੇਖੋ ਉਧਰ ਇੰਨਾ ਨਹੀਂ ਲੱਗਦਾ
ਲੈ ਹੁਣ ਤਾਂ ਪਾਣੀ ਕਾਫੀ ਨਿਕਲ ਗਿਆ ਕਿਉਂਕਿ ਅੱਧਾ ਘੰਟਾ ਹੋ ਗਿਆ ਮੀਂਹ ਹਟੇ ਨੂੰ।
ਹੈਗਾ ਹਰਦੀਪ, ਉਧਰ ਵੀ ਪਾਣੀ ਉਹ ਦੇਖੋ ਕਿੰਨਾ ਹਨਾ।
ਬਹੁਤ ਆ, ਉੱਥੋਂ ਤੱਕ ਹੀ ਆ ਪਾਣੀ, ਜ਼ਿਆਦਾ ਨਹੀਂ ਹੈਗਾ।
ਵੀਰੇ ਨੇ ਕਹਿਣਾ।
ਇਹ ਬਣ ਗਈ, ਇਧਰੋਂ ਸਾਰਾ ਖਾਲੀ ਆ।
ਯਾਰ ਤੂੰ ਇੱਧਰ ਤਾਂ ਮੈਂ ਖੜੀ ਹੁਣ ਉੱਧਰ ਕਰ ਦਿਆ।
ਹਰਬਾਬ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਰਬਾਬ।
ਉਹ ਕਹਿੰਦੀ ਮੈਂ ਤਾਂ ਨਜ਼ਾਰੇ ਦੇਖੀ ਜਾਂਦੀ ਆ ਬਸ ਦੁਨੀਆ ਦੇ।
ਰਬਾਬ ਵਿਚਾਰੀ ਆਈ ਆ ਬਸ। ਨਹੀਂ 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 ਹੁਣ।
ਉਹ ਕਹਿੰਦੀ ਨਹੀਂ ਨਹੀਂ ਨਹੀਂ।
ਚਲੋ ਵੀ ਖੋਲੀ ਆਪਣੀ ਦੂਜੀ ਦੁਕਾਨ ਵੀ।
ਹਰਦੀਪ ਤਾਂ ਕਹਿੰਦੇ ਸੀ ਚੱਲੀਏ ਘਰੇ।
ਮੈਂ ਕਿਹਾ ਮੀਂਹ ਬਾਹਲਾ ਤੇਜ਼ ਆ ਗਿਆ, ਚੱਲ ਵੀ ਦੁਕਾਨ ਖੋਲੀਏ ਆਪਣੀ ਸ਼ੇਰਾ।
ਹਾਏ, ਆਪਣੀ ਦੁਕਾਨ ਨਾ ਲੈ ਕੇ ਮੈਂ ਕਿਹਾ ਕਹਿੰਦੀ ਸੀ, ਮੈਂ ਕਿਹਾ ਸ਼ੀਸ਼ੇ ਤੇ ਵੀ ਕੱਲ ਨੂੰ ਕੱਪੜਾ ਹੁਣ ਮਾਰ ਦਿਓ ਕੱਪੜਾ।
ਕੱਲ ਕੱਪੜਾ ਮਾਰਿਆ ਸੀ, ਦੇਸ਼ ਸਾਫ਼ ਹੋ ਗਏ। ਹਾਂਜੀ,
ਮੈਂ ਕਿਹਾ ਇੱਥੇ ਕੱਲ ਨੂੰ ਉਹ ਮਾਰ ਦਿਓ।
ਕੱਪੜਾ ਮੱਲੋ ਜੀ, ਮਾਲਕਨ ਜੀ ਨੇ ਸਾਨੂੰ ਆਰਡਰ ਦਿੱਤਾ ਵਾ ਤੇ ਅਸੀਂ ਹੁਣ ਕੱਲ੍ਹ ਨੂੰ ਕੱਪੜਾ ਮਾਰ ਦਿੰਦੇ। ਅੱਜ ਹੀ ਮਾਰਦੇ ਹੀ, ਹੁਣੇ ਮਾਰ ਦਿੰਦੇ ਜੀ।
ਹੁਣੇ ਮਾਰ ਦਿਓ। ਅੱਜ ਕਿਉਂ, ਹੁਣੇ ਮਾਰ ਦਿਓ।
ਲਓ ਜੀ, ਕੱਪੜਾ ਮਾਰ ਦਿੰਦੇ ਆ। ਆਰਡਰ ਆ ਗਿਆ ਆਪਾਂ ਨੂੰ ਮਾਲਕਾਂ ਦਾ, ਹਨਾ ਪੁੱਤ? ਆ ਮੇਰਾ ਛੋਟਾ ਪੁੱਤ, ਇਹ ਤਾਂ ਖੁਸ਼ ਹੋ ਜਾਂਦਾ ਮੇਰੀ ਜਾਨ ਜੀ ਇਹਦਾ।
ਆਹਾ, ਖੁਸ਼ ਹੋ ਗਏ, ਖੁਸ਼ ਹੋ ਗਏ, ਖੁਸ਼ ਹੋ ਗਏ। ਚਲ ਫਿਰ ਆ ਲਓ ਫੜੋ ਚੁੰਦੂ ਨੂੰ ਥੋੜਾ ਟਾਈਮ ਹੁਣ।
ਲਓ ਜੀ, ਲਓ ਜੀ
ਹਾਂਜੀ, ਆਏ ਹਾਏ, ਘਰੇ ਆ ਗਏ ਚੁੰਦੂ ਜੀ। ਲੈ ਲੈ, ਖਾ ਗਿਆ ਮੰਮਾ ਨੂੰ। ਲੈ ਦੇਖਿਓ, ਪਤਾ ਕੀ ਹੋਇਆ, ਮੀਂਹ ਇੰਨਾ ਜ਼ਿਆਦਾ ਆ ਗਿਆ ਸੀ ਨਾ, ਤਾਂ ਕਰਕੇ ਮੈਨੂੰ ਜਲਦੀ ਜਲਦੀ ਦੇ ਵਿੱਚ ਆ ਕੇ ਮੈਨੂੰ ਏਦਾਂ ਸੀ ਮੈਂ ਵੀ ਰੋਟੀ ਪਾਣੀ ਦਾ ਪਹਿਲਾਂ ਪਹਿਲਾਂ ਕਰ ਲਵਾਂ। ਉਂਝ ਤਾਂ ਚਲੋ ਅੰਦਰ ਹੀ ਹੈ ਨਾ ਕਿਚਨ 'ਚ ਹੀ ਕਰਨਾ ਸੀਗਾ, ਪਰ ਫਿਰ ਵੀ ਮੈਨੂੰ ਏਦਾਂ ਸੀ ਰਬਾਬ ਨਾ ਰੋਣ ਲੱਗ ਜਾਵੇ। ਉਹਨੇ ਰਾਤ ਸਾਰਾ ਦਿਨ ਅਸੀਂ ਸਮਾਉਂਦੇ ਨਹੀਂਗੇ, ਚਿੜਚਿੜ ਕਰਦੀ ਹੈ ਇਹ ਵਿਚਾਰੀ।
ਬਸ ਪੁੱਤ, ਆ ਵੇ ਆ ਵੇ, ਆ ਲੈ।
ਟੈਂ ਟੈਂ ਟੈਂ। ਕੀ ਮੂਲੀ ਖਾ ਲੈਂਦੀ ਐ ਇਹ? ਹੋਏ, ਕੀ ਬਣਾਇਆ ਫਿਰ ਅੱਜ ਇੰਨੀ ਛੇਤੀ ਚ?
ਸਾਗ ਤੇ ਗਾਜਰਾਂ ਹੀ ਆ, ਆਲੂ ਮਟਰ ਗਾਜਰਾਂ ਦੀ ਸਬਜ਼ੀ।
ਆਲੂ ਮਟਰ ਗਾਜਰਾਂ। ਨਹੀਂ, ਇਹ ਤੁਸੀਂ ਆਪ ਬਣਾਈ ਸੀਗੀ? ਹਾਂ,
ਨਾ ਮੈਂ ਬਣਾਈ ਹੁੰਦੀ ਫਿਰ ਤਾਂ ਮੈਂ ਸਾਰਾ ਦਿਖਾਉਂਦਾ ਮੈਂ ਬਣਾਈ ਆ।
ਗੱਲਾਂ ਆਉਂਦੀਆਂ। ਉਹ ਮੀਂਹ ਦੇ ਕਰਕੇ ਨਾ ਵਲੌਗ ਮੇਰੇ ਤੋਂ ਲੈ ਨਹੀਂ ਹੋਇਆ ਵੀ ਘਰੇ ਆਏ ਅਸੀਂ ਸਾਰਾ ਕਿੱਦਾਂ ਲਿੱਤਾ ਨਹੀਂ ਗਿਆ ਵਲੌਗ। ਆ ਹੁਣ ਮੂਲੀਆਂ ਖਵਾਈ ਜਾਂਦੇ ਆ ਉਹਨੂੰ।
ਮੜੀ ਖੱਟ। ਖੁਸ਼ ਆ ਮੇਰਾ ਪੁੱਤ, ਹਨਾ?
ਅੱਛਾ, ਚਲੋ ਫਿਰ ਰੋਟੀ ਦਿਖਾ ਦਿਓ।
ਖੁਸ਼ ਆ ਨਾ ਮੇਰਾ ਛੋਟਾ ਪੁੱਤ? ਮੂਲੀਆਂ ਵੱਲ ਝਾਕਦਾ ਸੀ,
ਟੈਂ ਟੈਂ ਟੈਂ, ਸਾਗ, ਇਧਰ ਮੂਲੀਆਂ,
ਮੂਲੀਆਂ ਵੱਲ ਝਾਕਦਾ ਸੀ ਮੇਰਾ ਸੋਹਣਾ ਪੁੱਤ। ਆਹ ਸਬਜ਼ੀ
ਅਰੇ ਸਬਜ਼ੀ
ਬੱਲੇ,
ਚੱਕੋ ਜੀ, ਸਾਗ ਨਾਲ ਸਾਗ ਸਾਨੂੰ।
ਦੋ ਦੋ ਡਿਸ਼ਾਂ ਬਣੀਆਂ ਅੱਜ, ਦੋਨੇ ਚੀਜ਼ਾਂ ਫੇਵਰੇਟ ਆ, ਵਧੀਆ ਖਾਣ ਵਾਲੀਆਂ ਚੀਜ਼ਾਂ ਵਾ ਤੇ ਮਜ਼ੇ ਨਾਲ ਖਾਵਾਂਗੇ।
ਹਾਂ, ਹੂੰ
ਭੁੱਖ ਵੀ ਬਹੁਤ ਲੱਗੀ ਆ।
ਹੂੰ ਤੇ ਵਲੌਗ the and ਹੁਣੇ ਕਰਨਾ ਕਿ ਦੁੱਧ ਦੁੱਧ ਪੀਣ ਲੱਗੇ ਕਰਨਾ ਵਾ?
ਹਾਂਜੀ ਦੱਸੋ ਜੀ, ਹੁਣੀ ਕਰ ਦਈਏ ਕਿ ਰੁੱਕ ਕੇ ਕਰ ਦਈਏ?
ਤੁਸੀਂ ਦੱਸੋ। ਫਿਲਹਾਲ ਤਾਂ ਹੁਣ ਆਪਾਂ ਹਲੇ ਛੋਟੇ ਵਲੌਗ ਪਾਇਆ ਕਰਾਂਗੇ ਤੇ ਜਿਵੇਂ ਜਿਵੇਂ ਹੁਣ ਆਪਾਂ ਰੈਗੂਲਰ ਵਲੌਗ ਕਰਦੇ ਨੇ ਦੁਬਾਰਾ ਤੋਂ ਰੋਜ਼ ਨਵਾਂ ਵਲੌਗ ਆਇਆ ਕਰੂਗਾ ਤੇ ਆਪਾਂ ਥੋੜੇ ਜਿਹੇ ਵੱਡੇ ਵਲੌਗ ਪਾਇਆ ਕਰਾਂਗੇ। ਤੇ ਅੱਜ ਥੋੜਾ ਜਿਹਾ ਬਿਜ਼ੀ ਕਰਕੇ ਦੀਦੀ ਹੁਣਾਂ ਕੋਲੋਂ ਆਏ ਸੀਗੇ, ਮੀਂਹ ਦਾ ਮੌਸਮ ਹੈ ਤਾਂ ਕਰਕੇ ਛੋਟੇ ਵਲੌਗ ਪਾਏ। ਬਸ ਪੁੱਤ, ਤੇ ਫਿਰ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ। ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਵੋ। ਤੇ ਪਲੀਜ਼ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਤਾਂ ਵਲੌਗ ਨੂੰ ਵਾਚ ਕਰਿਆ ਕਰੋ ਵੱਧ ਤੋਂ ਵੱਧ। ਠੀਕ ਹੈ।
ਯਾਦ ਨਾਲ ਹੀ।
ਹਾਂ, ਤੇ ਮਿਲਦੇ ਆ ਆਪਾਂ ਫਿਰ ਹੁਣ ਨੈਕਸਟ ਵਲੌਗ ਦੇ ਵਿੱਚ।
ਨੈਕਸਟ ਵਲੌਗ ਦੇ ਵਿੱਚ ਜਿੰਨੇ ਵੀ ਸ਼ਾਰਟਸ ਆਉਂਦੇ ਆ, ਸਾਰਿਆਂ ਨੂੰ ਵਧੀਆ ਇੰਜੋਏ ਕਰਿਆ ਕਰੋ।
ਹਾਂ, ਸ਼ਾਰਟ ਵੇਖਿਆ ਕਰੋ, ਫਨੀ ਸ਼ਾਰਟ ਹੁੰਦੇ ਆ ਸਾਡੇ ਤੇ ਵਿੱਚ ਮਿਕਸ ਹੁੰਦੇ ਆ ਹਨਾ, ਮਿਕਸ ਹੁੰਦੇ ਆ, ਹਾਂ।
ਮਿਕਸ ਹੁੰਦੇ, ਫਨੀ ਵੀ, ਸੌਂਗ ਵਾਲੇ ਵੀ, ਸਾਰੇ ਮਿਕਸ ਹੁੰਦੇ ਆ।
ਤੇ ਚਲੋ ਸਾਗ ਠੰਡਾ ਹੁੰਦਾ, ਰੋਟੀ ਖਾ ਲਈਏ ਫਿਰ ਅਸੀਂ, ਘਿਓ ਜਿਹੜਾ ਸਾਡਾ ਉਹ ਜੰਮੀ ਜਾਂਦਾ ਏ। ਬਾਏ।